ਹਾਂਜੀ ਦੋਸਤੋ, ਇਸ ਵੀਡੀਓ ਨੂੰ ਦੇਖ ਕੇ ਨਾ ਸੱਚੀ ਬੜਾ ਹੀ ਮਨ ਉਦਾਸ ਹੁੰਦਾ ਹੈ। ਵੀਡੀਓ ਨੂੰ ਦੇਖਣ ਸਾਰ ਹੀ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਹਨ। ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਬਜ਼ੁਰਗ ਪਿਤਾ ਜੋ ਕਿ ਬੱਸ ਸਟੈਂਡ ਦੇ ਵਿੱਚ ਲੋਡਿੰਗ ਦਾ ਕੰਮ ਕਰ ਰਿਹਾ ਹੁੰਦਾ ਹੈ। ਪਹਿਲਾਂ ਤਾਂ ਬਜ਼ੁਰਗ ਪਿਤਾ ਨੂੰ ਤਿੰਨ ਬੰਦੇ ਮੋਟਰਸਾਈਕਲ ਉਸ ਦੇ ਮੋਢਿਆਂ ਦੇ ਉੱਪਰ ਰਖਾਉਂਦੇ ਹਨ ਅਤੇ ਬਾਅਦ ਦੇ ਵਿੱਚ ਬਜ਼ੁਰਗ ਪਿਤਾ ਪੌੜੀ ਰਾਹੀਂ ਚੜ੍ਹ ਕੇ ਮੋਟਰਸਾਈਕਲ ਨੂੰ ਬੱਸ ਦੀ ਛੱਤ ਦੇ ਉੱਪਰ ਰੱਖ ਕੇ ਆਉਂਦਾ ਹੈ। ਦੋਸਤੋ, ਬਹੁਤ ਹੀ ਜ਼ਿਆਦਾ ਕਠਿਨ ਕਮਾਈ ਕਰਕੇ ਆਪਣਾ ਅਤੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਹੈ। ਇਹ ਖੁਦ ਦੇ ਲਈ ਕਮਾਈ ਘੱਟ ਕਰਦੇ ਹਨ, ਸਗੋਂ ਆਪਣੇ ਲਈ ਕਮਾਈ ਕਰਕੇ ਦਿੰਦੇ ਹਨ ਤਾਂ ਜੋ ਸਾਡੇ ਬੱਚੇ ਸੌਖੇ ਰਹਿਣ ਅਤੇ ਸਾਡੇ ਬੁਢਾਪੇ ਨੂੰ ਸੌਖਾ ਕਢਾ ਦੇਣ। ਦੋਸਤੋ, ਜੇਕਰ ਕੋਈ ਇਹ ਗੱਲ ਆਖਦਾ ਹੈ ਕਿ ਸਾਡੇ ਬਾਪੂ ਨੇ ਸਾਡੇ ਲਈ ਕੁਝ ਵੀ ਨਹੀਂ ਕੀਤਾ, ਇਸ ਵੀਡੀਓ ਦੇ ਵਿੱਚ ਤੁਸੀਂ ਵੇਖ ਹੀ ਸਕਦੇ ਹੋ ਕਿ ਬੁਢਾਪੇ ਵਿੱਚ ਵੀ ਕਮਾਈ ਕਰਨੋਂ ਨਹੀਂ ਟਿਕਦਾ। ਦੋਸਤੋ, ਇਸ ਲਈ ਤੁਹਾਨੂੰ ਕਹਿੰਦੇ ਹਾਂ ਕਿ ਮਾਪਿਆਂ ਦੀ ਰਿਸਪੈਕਟ ਵੱਧ ਤੋਂ ਵੱਧ ਕਰਿਆ ਕਰੋ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।